ਅੱਜ ਸਾਡੇ ਨਾਲ bharatiyajanataparty ਦੇ ਸੀਨੀਅਰ ਆਗੂ ਪ੍ਰੇਮ ਚੰਦ ਜੀ ਥੰਮਣ ਬਨੂੜ ਤੋਂ ਸਾਡੇ ਨਾਲ ਹਾਜ਼ਰ ਨੇ। ਥੰਮਣ ਸਾਹਿਬ, ਮਹਾਰਾਣੀ ਪ੍ਰਨੀਤ ਕੌਰ ਜੀ ਲੋਕ ਸਭਾ ਹਲਕਾ patiala ਤੋਂ ਚੋਣ ਲੜ ਰਹੇ ਨੇ। ਮੈਨੂੰ ਕੋਈ ਇਹ ਦੋ ਕਾਰਨ ਦੱਸੋ ਕਿ ਆਪਾਂ bharatiyajanataparty ਨੂੰ ਵੋਟ ਕਿਉਂ ਪਾਈਏ?
ਇੱਕ ਨੰਬਰ ਸਭ ਤੋਂ ਪਹਿਲਾਂ ਇਹ ਹੈ ਕਿ ਜੋ ਦੇਸ਼ ਲਈ narendramodi ਜੀ ਨੇ ਕੰਮ ਕੀਤੇ ਹਨ 10 ਸਾਲ ਦੇ ਵਿੱਚ, ਲੋਕ ਇਹਨਾਂ ਦੀ ਪ੍ਰਸ਼ੰਸਾ ਹਰੇਕ ਕਰ ਰਿਹਾ ਹੈ। ਉਹ ਇਹ ਵੀ ਕਹਿ ਰਹੇ ਕਿ ਤੀਏ ਵਾਰੀ ਤੀਆ ਪਲਾਨ ਕੇ ਵਿੱਚ ਵੀ narendramodi ਆਉਣਾ ਚਾਹੀਦਾ ਹੈ। ਦੂਜਾ ਇਹ ਹੈ ਕਿ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਸਾਡੇ ਕੈਂਡੀਡੇਟ ਬਣਾਏ ਗਏ ਹੈ, ਉਹ ਪਹਿਲਾਂ ਵੀ 5 ਵਾਰੀ ਇਲੈਕਸ਼ਨ ਲੜ ਚੁੱਕੇ ਹੈ, 4 ਵਾਰੀ ਉਹਨਾਂ ਨੇ ਚੋਣ ਜਿੱਤੀ ਹੈ ਅਤੇ ਹਰੇਕ ਬੰਦਾ ਉਹਨਾਂ ਨੂੰ ਜਾਣਦਾ ਹੈ। ਕੋਈ ਵੀ ਉਹਨਾਂ ਕੰਮ ਕਾਰ ਨੂੰ ਗਿਆ, ਉਹਨਾਂ ਨੇ ਕਿਸੇ ਨੂੰ ਜਵਾਬ ਨਹੀਂ ਦਿਆ, ਕੰਮ ਕੀਤੇ ਹਨ। ਕੁਛ ਉਸਕੇ ਆਪਣੇ ਪਰਸਨਲ ਨੂੰ ਵੀ ਵੋਟ ਪੈ ਰਹੀ ਹੈ ਅਤੇ ਬਹੁਤ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਮੋਦੀ ਜੀ ਦੇ ਨਾਂ 'ਤੇ ਪੈ ਰਹੀ ਹੈ। ਇਸ ਲਈ ਲੋਕ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਸਾਰੇ ਹਲਕੇ ਦੇ ਵਿੱਚ ਲੋਕ ਸਭਾ patiala ਤੋਂ ਪਸੰਦ ਕਰਦੇ ਹਨ ਅਤੇ ਇਸ ਲਈ 100% ਸੀਟ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਹਾਂ ਕਿ ਮਹਾਰਾਣੀ ਪ੍ਰਨੀਤ ਕੌਰ ਚੰਗੀ ਵੋਟਾਂ ਲੀਡ ਦੇ ਨਾਲ ਹਲਕਾ patiala ਤੋਂ ਜਿੱਤਣਗੇ।
ਦੂਜਾ ਕਾਰਨ ਕੀ ਹੈ ਜੀ?
ਦੂਜਾ ਕਾਰਨ ਸਾਡਾ ਇਹ ਹੈ ਕਿ ਜੋ punjab ਦੇ ਵਿੱਚ ਅੱਜ ਮਾਹੌਲ ਬਣਿਆ ਹੋਇਆ ਹੈ, ਹਰੇਕ ਇਹ ਗੱਲ ਕਹਿ ਰਿਹਾ ਹੈ ਕਿ ਦੇਖੋ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਵੀ ਦੇਖ ਲਿਆ, ਆਮ ਵੀ ਦੇਖ ਲਿਆ, ਕਿਸੇ ਨੇ ਕੋਈ ਭਲਾ ਨਹੀਂ ਕੀਤਾ। punjab ਇਸ ਵਾਰ ਕਰਜ਼ਈ ਹੈ, ਆਮ ਵਾਲੇ ਤੋਂ ਜਿੱਦਾਂ ਤੰਗ ਹੈ ਕਿ ਲੋਕ ਕਹਿੰਦੇ ਕਦ ਬਦਲੇ ਜਾਣ। ਹੁਣ ਸਾਰਿਆਂ ਦਾ ਰੁਝਾਨ ਇਹ ਹੋ ਗਿਆ ਕਿ ਇਕੱਲੇ bjp ਰਹਿ ਗਈ, ਵੀ ਇੱਕ ਵਾਰੀ bjp ਨੂੰ ਵੀ ਚਾਂਸ ਦਿਓ, ਇਹਨਾਂ ਨੂੰ ਇੱਕ ਵਾਰੀ ਸਰਕਾਰ ਬਣਾ ਕੇ ਦੇਖੋ ਵੀ ਕਿੰਨਾ ਭਲਾ ਹੋਵੇ। ਇਸ ਲਈ ਇਹ ਦੋ ਕਾਰਨਾਂ ਕਰਕੇ ਅੱਜ punjab ਦੇ ਵਿੱਚ ਜ਼ਿਆਦਾ bjp ਰੁਝਾਨ ਚਲਿਆ ਹੋਇਆ ਹੈ। bjp ਨੂੰ ਵੱਧ ਤੋਂ ਵੱਧ ਵੋਟ ਪੈ ਰਹੀ ਹੈ, ਹਰੇਕ ਪਾਸੇ ਤੋਂ ਵੋਟ ਪੈ ਰਹੀ ਹੈ, ਹਰੇਕ ਤਬਕੇ ਦੀ ਪੈ ਰਹੀ ਹੈ। ਜੋ ਗਰੀਬਾਂ ਦਾ ਭਲਾ ਜ਼ਰੂਰਤਮੰਦ ਬੰਦਿਆਂ ਦਾ ਮੋਦੀ ਨੇ ਕੀਤਾ ਹੈ, ਉਹ ਸਾਰੇ ਗਰੀਬ ਜ਼ਰੂਰਤਮੰਦ ਬੰਦੇ ਮੋਦੀ ਨੂੰ ਹੀ ਹਰੇਕ ਕਹਿੰਦਾ ਹੈ। ਮੈਂ ਵੀ ਹਲਕੇ ਦੇ ਵਿੱਚ ਫਿਰਿਆ ਆਪਣੇ ਇੱਧਰ ਬਨੂੜ ਵਾਲੇ ਏਰੀਏ 'ਚ, ਸਾਰੇ ਕਹਿੰਦੇ ਵੀ ਅਸੀਂ ਮੋਦੀ ਨੂੰ ਪਾਵਾਂਗੇ। ਸਾਨੂੰ ਫਰੀ 5-5 ਲੱਖ ਦੇ ਕਾਰਡ ਬਣਾਏ ਬਿਮਾਰੀ ਵਾਲੇ, ਕੋਈ ਬਿਮਾਰ ਹੋ ਜਾਏ ਸਾਨੂੰ 1 ਰੁਪਇਆ ਨਹੀਂ ਕੋਈ ਮਿਲਦਾ ਸੀ, 5 ਲੱਖ ਦਾ ਬਣਿਆ। ਗੈਸ ਸਿਲੰਡਰ ਫਰੀ ਹੈ, ਅਸੀਂ ਚੁੱਲ੍ਹੇ ਬਾਲ ਕੇ ਥੱਕ ਜਾਂਦੇ ਸੀ। ਇਸ ਤਰ੍ਹਾਂ ਰਾਸ਼ਨ ਫਰੀ ਮਿਲਦਾ ਹੈ। ਇਹ ਸਭ ਬਹੁਤ ਸਹੂਲਤਾਂ ਸਭ ਲੋਕਾਂ ਨੂੰ, ਸਭ ਅੱਜ ਕੱਲ੍ਹ ਕੋਈ ਅਨਪੜ੍ਹ ਨਹੀਂ ਰਿਹਾ, ਸਭ ਨੂੰ ਪਤਾ ਹੈ ਕਿ ਕਿੰਨਾ ਫਾਇਦਾ ਹੋਇਆ ਮੋਦੀ ਜੀ ਆਉਣ ਦਾ। ਇਸ ਲਈ punjab ਦੇ ਵਿੱਚ ਅੱਜ ਇਹੋ ਪੋਜੀਸ਼ਨ ਹੈ ਬਈ ਸ਼ਾਇਦ 13 ਸੀਟਾਂ bjp ਜਿੱਤ ਜਾਏ। ਅੱਜ ਕੀ ਹਵਾ ਤਾਂ ਇਸ ਤਰ੍ਹਾਂ ਚੱਲ ਰਹੀ।
ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ ਜੀ।